ਪੰਜਾਬ ਸਰਕਾਰ ਨੇ 17 ਕਰੋੜ 40 ਲੱਖ ਰੁਪਈਆ ਆਪਣੇ ਵੱਲੋਂ, ਪੰਜਾਬ ਸਰਕਾਰ ਵੱਲੋਂ ਉਹਨਾਂ ਨੂੰ ਦਿੱਤਾ ਜਾਣਾ। ਸੋ ਸਾਲਾਨਾ ਜਿਹੜਾ ਟੋਟਲ ਮਾਰਜਨ ਮਨੀ ਉਹਨਾਂ ਨੂੰ ਦਿੱਤੀ ਜਾਣੀ ਹੈ, ਉਹ 78 ਕਰੋੜ 40 ਲੱਖ ਦੇ ਕਰੀਬ ਜਿਹੜੀ ਆ ਉਹ ਸਾਲਾਨਾ ਉਹਨਾਂ ਨੂੰ ਮਾਰਜਨ ਮਨੀ ਜਿਹੜੀ ਆ ਹੁਣ ਦਿੱਤੀ ਜਾਇਆ ਕਰੂਗੀ। ਸੋ ਉਦਾਹਰਨ ਦੇ ਤੌਰ ਤੇ ਪੰਜਾਬ ਦੇ ਅੰਦਰ 200 ਜੇ ਕਿਸੇ ਡੀਪੂ ਹੋਲਡਰ ਕੋ ਕਾਰਡ ਨੇ, ਤੇ ਜੇ ਪਰ ਕਾਰਡ ਦੇ ਉੱਤੇ ਅਸੀਂ 4 ਜੀ ਲਾਈਏ, ਕਿਤੇ 3 ਹੋ ਸਕਦੇ ਆ, ਕਿਤੇ 5 ਹੋ ਸਕਦੇ ਆ, ਤੇ 800 ਲਾਭਪਾਤਰੀ ਬਣਦੇ ਆ। ਤੇ ਇਹਨਾਂ 200 ਕਾਰਡ ਦੇ ਉੱਤੇ ਪਹਿਲੋਂ ਉਹਨਾਂ ਨੂੰ 24,000 ਰੁਪਈਆ ਸਾਲਾਨਾ ਜਿਹੜੀ ਉਹ ਮਾਰਜਨ ਮਨੀ ਜਾਂਦੀ ਸੀਗੀ, ਕਮਿਸ਼ਨ ਉਹਨਾਂ ਨੂੰ ਜਾਂਦਾ ਸੀਗਾ, ਜਿਹੜਾ ਹੁਣ ਵੱਧ ਕੇ 43,200 ਰੁਪਈਆ ਸਾਲਾਨਾ ਹੁਣ ਮਾਰਜਨ ਮਨੀ ਜਿਹੜੀ ਉਹਨਾਂ ਦੇ ਖਾਤੇ 'ਚ ਜਾਇਆ ਕਰੂਗੀ। ਉਂਝ ਕਈ ਥਾਵਾਂ ਤੇ 200 ਤੋਂ ਵੱਧ ਵੀ ਕਾਰਡ ਹੈਗੇ ਆ। ਸੋ ਮੈਂ ਸਮਝਦਾ ਕਿ ਇਹ 8 ਸਾਲ ਬਾਅਦ, ਲਾਸਟ ਟਾਈਮ 2016 ਚ ਇਹਦੇ 'ਚ ਵਾਧਾ ਹੋਇਆ ਹੋਵੇਗਾ 10 ਰੁਪਈਏ। 8 ਸਾਲ ਬਾਅਦ ਇਹ ਬਹੁਤ ਹੀ, ਮੈਂ ਸਮਝਦਾ ਕਿ ਇਤਿਹਾਸਕ ਫੈਸਲਾ ਜਿਹੜਾ ਉਹ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਲਿਆ। ਔਰ ਇਸ ਫੈਸਲੇ ਦੇ ਨਾਲ ਜਿਹੜੇ ਸਾਡੇ ਡੀਪੂ ਹੋਲਡਰ ਨੇ, ਪਿੰਡਾਂ ਜਾਂ ਸ਼ਹਿਰਾਂ 'ਚੋਂ ਅਨਾਜ ਵੰਡਦੇ ਆ, ਉਹਨਾਂ ਨੂੰ ਇਹਦਾ ਬੜਾ ਵੱਡਾ ਆਰਥਿਕ ਲਾਭ ਜਿਹੜਾ ਉਹ ਮਿਲਣਾ ਸ਼ੁਰੂ ਹੋਇਆ।